ਇੱਕ ਵੈਦ ਦੀ ਦੁਕਾਨ ਤੇ ਬਹੁਤ ਸਾਰੇ ਮਰੀਜ਼ ਬੈਠੇ। ਵੈਦ ਨਬਜ਼ ਵੇਖ ਕੇ ਦਵਾਈਆਂ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਘੇ ਤੇ ਹੱਸ ਪਏ। ਵੈਦ ਆਪਣੀ ਦੁਕਾਨ ਤੋਂ ਉੱਠ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋਲ ਆਇਆ, ਮੱਥਾ ਟੇਕਿਆ। ਕਹਿਣ ਲੱਗੇ, ਮਹਾਰਾਜ, ਮੇਰੇ ਤੇ ਹੱਸੇ ਹੋ ਜਾਂ ਮਰੀਜ਼ਾਂ ਤੇ ਜਾਂ ਮੇਰੀ ਦਵਾਈਆਂ ਤੇ? ਮਹਾਰਾਜ ਕਹਿਣ ਲੱਗੇ, ਤਿੰਨਾਂ ਤੇ ਹੱਸਿਆ, ਤੇਰੇ ਤੇ ਵੀ, ਮਰੀਜ਼ਾਂ ਤੇ ਵੀ ਔਰ ਦਵਾਈਆਂ ਤੇ ਵੀ। ਕਿਉਂ? ਤੈਨੂੰ ਮੂਲ ਰੋਗ ਦਾ ਪਤਾ ਕੋਈ ਨਹੀਂ ਤੇ ਵੈਦ ਬਣਿਆ ਹੋਇਆ। ਰੋਗ ਦਾ ਤੈਨੂੰ ਪਤਾ ਹੈ, ਰੋਗਾਂ ਦੀ ਜੜ੍ਹ ਦਾ ਤੈਨੂੰ ਨਹੀਂ ਪਤਾ। ਰੋਗ ਦਾ ਤੈਨੂੰ ਪਤਾ ਹੈ, ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ ਕਿਉਂ ਹੋਇਆ ਹੈ, ਕਿਉਂ ਹੋਇਆ ਹੈ, ਇਹ ਕਿਉਂ ਹੋਇਆ ਹੈ। ਇਸ ਵਾਸਤੇ ਤੇਰੇ ਤੇ ਹਾਸਾ ਮੈਨੂੰ ਆ ਰਿਹਾ ਹੈ, ਜਦ ਰੋਗ ਦੇ ਕਾਰਨ ਦਾ ਹੀ ਤੈਨੂੰ ਨਹੀਂ ਪਤਾ, ਤੇ ਤੂੰ ਇਲਾਜ ਵੀ ਕਰੇਗਾ, ਪੱਤਿਆਂ ਨੂੰ ਤੋੜੇਗਾ, ਜੜ੍ਹਾਂ ਤੇ ਮੌਜੂਦ ਰਹਿਣਗੀਆਂ ਰੋਗ ਦੀਆਂ। ਰੋਗ ਦੇ ਕਾਰਨ ਦਾ ਤੈਨੂੰ ਨਹੀਂ ਪਤਾ। ਮਰੀਜ਼ਾਂ ਤੇ ਇਸ ਵਾਸਤੇ ਹੱਸਿਆ, ਜਿਹਨੂੰ ਮੂਲ ਰੋਗ ਦਾ ਪਤਾ ਹੀ ਕੋਈ ਨਹੀਂ, ਉਹਦੇ ਕੋਲ ਇਲਾਜ ਕਰਾਉਣ ਆਏ ਨੇ। ਇਸ ਵਾਸਤੇ ਮੈਂ ਮਰੀਜ਼ਾਂ ਤੇ ਹੱਸ ਪਿਆ। ਤੇਰੀਆਂ ਦਵਾਈਆਂ ਤੇ ਵੀ ਹੱਸਿਆ, ਇਹ ਵੀ ਰੋਗਾਂ ਦੀ ਜੜ੍ਹ ਨੂੰ ਨਹੀਂ ਕੱਟਦੀਆਂ, ਨਹੀਂ ਕੱਟਦੀਆਂ। ਤਾਂ ਉਸ ਵੈਦ ਨੇ ਪੁੱਛ ਲਿਆ, ਮਹਾਰਾਜ, ਮੂਲ ਰੋਗ ਕਿਹੜਾ ਹੈ? ਧਿਆਨ ਨਾਲ ਸੁਣਨਾ, ਮੂਲ ਰੋਗ ਕੀ ਹੈ? ਬੁਨਿਆਦੀ ਰੋਗ ਕੀ ਹੈ? ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਦਵਾਈਆਂ ਨਾਲ ਇਹ ਰੋਗ ਨਹੀਂ ਜਾਣ ਲੱਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, ਦੂਜਾ ਪੈਦਾ ਹੋਵੇਗਾ। ਤੇਰੀਆਂ ਦਵਾਈਆਂ ਰੋਗਾਂ ਦੀਆਂ ਜੜ੍ਹਾਂ ਨਹੀਂ ਕੱਟਦੀਆਂ। ਕਿਉਂ? ਮੂਲ ਰੋਗ ਕੀ ਹੈ? ਵੈਦ ਪੁੱਛਦਾ ਹੈ। ਮਹਾਰਾਜ ਕਹਿੰਦੇ, ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੋਇਆ ਹੈ, ਟੁੱਟਿਆ ਹੋਇਆ ਹੈ, ਇਹ ਮੂਲ ਰੋਗ ਹੈ। ਔਰ ਜਿਤਨੇ ਚਿਰ ਤੱਕ ਵਿਛੜਿਆ ਹੋਇਆ ਹੈ, ਇਹ ਦੁਖੀ ਰਹੇਗਾ, ਦੁਖੀ ਰਹੇਗਾ। ਤੂੰ ਇੱਕ ਦੁੱਖ ਮਿਟਾਏਗਾ, 10 ਦੁੱਖ ਪੈਦਾ ਹੋਣਗੇ। ਤੂੰ ਇੱਕ ਰੋਗ ਨੂੰ ਖਤਮ ਕਰੇਗਾ, 10 ਰੋਗ ਪੈਦਾ ਹੋਣਗੇ। ਤੇਰੀ ਦਵਾਈ ਰੋਗਾਂ ਦੀ ਜੜ੍ਹ ਨਹੀਂ ਕੱਢਦੀ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਉਹਨੂੰ ਭੁੱਲ ਜਾਣਾ ਹੀ ਸਾਰੇ ਰੋਗਾਂ ਦਾ ਜਨਮਦਾਤਾ ਹੈ। ਤੇ ਜੇ ਉਹਨੂੰ ਭੁੱਲ ਜਾਣਾ, ਉਸ ਤੋਂ ਵਿਛੋੜਾ ਸਾਰੇ ਰੋਗਾਂ ਨੂੰ ਜਨਮ ਦਿੰਦਾ ਹੈ, ਤਾਂ ਉਹਦੀ ਯਾਦ ਸਾਰੇ ਰੋਗਾਂ ਨੂੰ ਮਿਟਾ ਦਿੰਦੀ ਹੈ। ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ ਮਹਿਲ ਲਾਗੇ ਸੱਚ ਬਿਨਾ। ਪਰ ਇਹ ਦਵਾਈ ਕਿਸੇ ਸਟੋਰ ਤੋਂ ਨਹੀਂ ਮਿਲਦੀ, ਕਿਸੇ ਡਾਕਟਰ ਤੋਂ ਨਹੀਂ ਮਿਲਦੀ। ਅੰਮ੍ਰਿਤ ਵੇਲੇ ਉੱਠ ਕੇ ਆਪ ਬਣਾਣੀ ਪੈਂਦੀ, ਆਪ ਖਾਣੀ ਪੈਂਦੀ। ਬਸ ਇੰਨੀ ਗੱਲ।